ਇਹ ਤੇ ਸਾਡਾ ਆਪਣਾ ਚੈਨਲ, ਤੁਸੀਂ ਆਉਂਦਿਆਂ ਪਹਿਲਾਂ ਦੱਸਣਾ ਸੀ ਨਾ। Ishwar Media ਵਾਲੇ ਚੈਨਲ ਦੇ ਉੱਤੇ ਬਹੁਤ ਵਧੀਆ, ਕਿਉਂਕਿ ਇਹੋ ਜਿਹੇ ਚੈਨਲਾਂ ਨੂੰ ਸਬਸਕ੍ਰਾਈਬ ਕਰਿਆ ਕਰੋ ਜਿਹਦੇ ਉੱਤੇ ਹੱਕ ਸੱਚ ਦੀਆਂ ਬਾਤਾਂ ਪੈਂਦੀਆਂ ਨੇ, ਜਿੱਥੇ kirtan samagam ਹੁੰਦੇ ਨੇ। ਉਹਨਾਂ ਵੀਰਾਂ ਵੱਲੋਂ ਇਹ ਲਾਈਵ ਪ੍ਰੋਗਰਾਮ ਜਿਹੜਾ ਟੈਲੀਕਾਸਟ ਕੀਤਾ ਗਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਦੇਸ਼ ਪ੍ਰਦੇਸ਼ ਵਿੱਚ ਬੈਠੇ ਇਲਾਕੇ ਦੀਆਂ ਸਿੱਖ ਸੰਗਤਾਂ ਇਸ ਪ੍ਰੋਗਰਾਮ ਨਾਲ ਜੁੜਦੀਆਂ ਨੇ। ਉਹ ਜਿੱਥੇ ਜਿੱਥੇ ਵੀ ਕੋਈ ਬੈਠਾ ਉੱਥੇ ਉੱਥੇ ਪ੍ਰੋਗਰਾਮ ਨੂੰ ਸਰਵਣ ਕਰਨ ਦਾ ਯਤਨ ਕਰਦਾ। ਜਿਹੜੇ ਵੀ ਵਿਦੇਸ਼ੀ ਭੈਣ ਭਰਾਵਾਂ ਨੇ ਇਸ ਪ੍ਰੋਗਰਾਮ ਨੂੰ ਇਸ ਚੈਨਲ ਦੇ ਜ਼ਰੀਏ ਵੇਖਿਆ ਸੁਣਿਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਗੁਰੂ ਬਾਬਾ ਕਿਰਪਾ ਕਰੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਕੋਟਨ ਕੋਟਾਨ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਖੁੱਲੇ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕੀਤਾ। ਇਹ ਤੇ ਧੰਨਵਾਦ ਆਪਣਾ ਕਰਨਾ ਬਣਦਾ। ਤੁਸੀਂ ਧੰਨਵਾਦ ਕਰੋ ਕਿ ਸੱਚੇ ਪਾਤਸ਼ਾਹ ਨੇ ਆਪਣੀ ਗੋਦ ਵਿੱਚ ਬਿਠਾਲ ਕੇ ਤੁਹਾਨੂੰ ਕੁਝ ਸੁਣਨ ਦਾ ਸਮਾਂ ਦਿੱਤਾ। ਤੇ ਮੈਂ ਧੰਨਵਾਦ ਕਰਾਂ ਕਿ ਸੱਚੇ ਪਾਤਸ਼ਾਹ ਨੇ ਰੋਜ਼ ਦੀ ਤਰ੍ਹਾਂ ਆਪਣੇ ਚਰਨਾਂ ਵਿੱਚ ਖੜੇ ਹੋ ਕਰਕੇ ਮੈਨੂੰ ਕੁਝ ਕਹਿਣ ਦਾ ਸਮਾਂ ਦਿੱਤਾ। ਇਹ ਸੱਚੇ ਪਾਤਸ਼ਾਹ ਦੀ ਕਿਰਪਾ। ਤੁਹਾਡੇ ਬੱਚੇ ਆ, ਤੁਹਾਡੇ ਪੁੱਤ ਭਤੀਜੇ ਆ। ਮੈਂ ਇੱਕ ਬੇਨਤੀ ਕਰਦਾ ਹੁੰਨਾ ਕਿ ਪ੍ਰਚਾਰਕਾਂ ਦੇ ਵਿੱਚੋਂ ਕਦੇ ਰੱਬ ਨਾ ਵੇਖਿਆ ਕਰੋ। ਜਦੋਂ ਤੁਸੀਂ ਸਾਡੇ ਵਿੱਚੋਂ ਰੱਬ ਵੇਖਣ ਲੱਗ ਜਾਂਦੇ ਹੋ ਨਾ, ਤੇ ਸਾਡੇ ਮੱਥੇ ਉੱਤੇ ਆਟੋਮੈਟਿਕ ਪਖੰਡ ਵਾਲਾ ਫੱਟਾ ਲੱਗ ਜਾਂਦਾ। ਅਸੀਂ ਵੀ ਤੁਹਾਡੇ ਵਰਗੇ ਹੀ ਆ। ਤੁਹਾਡਿਆਂ ਘਰਾਂ 'ਚ ਕਿਤੇ ਇੱਕ ਇੱਕ ਘਰ ਸਾਡਾ ਵੀ ਆ। ਕਿਸੇ ਦੇ ਪੁੱਤ, ਕਿਸੇ ਦੇ ਭਤੀਜੇ, ਕਿਸੇ ਦੇ ਭਰਾ ਲੱਗਨੇ ਆ। ਫਰਕ ਇੰਨਾ ਕਿ ਕਿ ਅਸੀਂ ਗੁਰੂ ਦੀ ਗੋਦ ਵਿੱਚ ਖੜ ਕੇ ਸੁਣਾਉਨੇ ਆ ਤੇ ਤੁਸੀਂ ਗੁਰੂ ਦੀ ਗੋਦ ਵਿੱਚ ਬਹਿ ਕੇ ਸੁਣਦੇ ਜੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਥ ਦਾ ਮਾਣ ਮੱਤਾ ਢਾਡੀ ਜਥਾ, ਸਤਿਕਾਰਿਆ ਹੋਇਆ ਢਾਡੀ ਜਥਾ, ਉਸਤਾਦ ਲੋਕ ਗਿਆਨੀ ਚਰਨ ਸਿੰਘ ਜੀ ਆਲਮਗੀਰ ਸਾਹਿਬ, ਉਹ ਸਟੇਜ ਦੇ ਉੱਤੇ ਆਉਣਾ ਕੀਤਾ। ਆਲਮਗੀਰ ਸਾਹਿਬ, ਪੰਤਾਲੀ ਮਿੰਟ ਤੁਹਾਡੇ ਅਸੀਂ ਕਵਰ ਕੀਤੇ ਆ। ਆ ਇਹਨਾਂ ਨੇ ਇੱਕੋ ਗੱਲ ਕਹਿ ਕੇ ਸਾਰ ਦੇਣਾ ਵੀ ਬੱਚੇ ਆ, ਵੀ ਮਾਪਿਆਂ ਬਾਰੇ ਸੋਚਦੇ ਹੀ ਆ। ਧੰਨਵਾਦ ਕਰਦਾ ਉਹਨਾਂ ਦਾ, ਫਿਰ ਵੀ ਸਮੇਂ ਨਾਲ ਆ ਗਏ। ਮੈਂ ਆਖਰੀ ਕਵਿਤਾ ਪੜ੍ਹੀ, ਤਕਰੀਬਨ ਪੌਣੇ ਕੁ ਤਿੰਨ ਘੰਟੇ ਮੈਂ ਤੁਹਾਡੇ ਦਰਸ਼ਨ ਦਾਰੇ ਕੀਤੇ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਆਉਣ ਵਾਲਾ ਸਮਾਂ ਜਿਹੜਾ ਉਹ ਆਲਮਗੀਰ ਸਾਹਿਬ ਦਾ, ਉਹਨਾਂ ਵੱਲੋਂ ਬਹੁਤ ਸਾਰੀਆਂ ਅਸੀਸਾਂ ਆਈਆਂ, ਬਹੁਤ ਬਹੁਤ ਧੰਨਵਾਦ। ਸਾਊਂਡ ਵਾਲੇ ਵੀਰ ਵੱਲੋਂ ਬਹੁਤ ਸਾਰੀਆਂ ਅਸੀਸਾਂ ਆਈਆਂ, ਧੰਨਵਾਦ ਹੈ। ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਬਹੁਤ ਬਹੁਤ ਧੰਨਵਾਦ। ਸਮੁੱਚੇ ਜਥੇ ਨੂੰ ਜੀਓ ਆਇਆਂ। ਤੁਹਾਡਾ ਆਪਣਾ ਢਾਡੀ ਜਥਾ, ਖੱਬੇ ਪਾਸੇ ਢਾਡੀ ਵੀਰ ਦਵਿੰਦਰ ਸਿੰਘ ਦਲਰਾਜ ਸ਼ਹਿਰ ਫਿਲੌਰ ਖਾਸ, ਸੱਜੇ ਪਾਸੇ ਢਾਡੀ ਵੀਰ ਪਵਿੱਤਰ ਸਿੰਘ ਪ੍ਰੀਤ, ਨਗਰ ਬੈਂਚਾਂ ਨਜ਼ਦੀਕ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ, ਸਰੰਗੀ ਵਾਦਕ ਜਰਨੈਲ ਸਿੰਘ ਸਪੇਰਾ ਪਿੰਡ ਸੱਜਣਵਾਲ ਸ਼ਾਹਕੋਟ। ਆਪ ਸਿੱਖ ਸੰਗਤਾਂ ਦੇ ਦਾਸਰੇ ਦਾਸ ਸੰਘਰਸ਼ੀਲ ਢਾਡੀ ਜਥਾ, ਇੰਟਰਨੈਸ਼ਨਲ ਗੋਲਡ ਮੈਡਲ ਢਾਡੀ ਜਥਾ ਭਾਈ ਸੁਰਜੀਤ ਸਿੰਘ ਵਾਰਸ ਪਿੰਡ ਨੰਗਲ ਫਤਿਹਗੜ੍ਹ ਜਲੰਧਰ ਸ਼ਹਿਰ। ਛਪੇ ਕਾਰਡ ਕੋਲ ਨੇ, ਕਿਸੇ ਨੂੰ ਲੋੜ ਹੋਵੇ ਲੈ ਸਕਦੇ ਹੋ। ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਭ ਸੋ ਮੇਲ। ਬੁਲਾਓ ਫਤਿਹ, ਪਾਓ ਫਤਿਹ, ਬੈਠੋ ਸੱਜ ਕੇ, ਕਹਿ ਦਿਓ ਗੱਜ ਕੇ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਸਰਵਣ ਕੀਤਾ ਇਤਿਹਾਸ ਸ਼ਹੀਦ ਭਾਈ ਅਨੋਖ ਸਿੰਘ ਬੱਬਰ ਵੱਲੋਂ ਸੁਰਜੀਤ ਸਿੰਘ ਵਾਰਸ। waheguru ਜਥੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਨ੍ਹਾਂ ਵੀਰਾਂ ਨੇ ਲੰਗਰਾਂ ਲਈ ਮਾਇਆ ਦਿੱਤੀ ਹੈ ਜੀ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ: ਮੋਹਨ ਸਿੰਘ ਸੌ ਰੁਪਏ, ਰਣਜੀਤ ਸਿੰਘ ਰੌਣੀ ਕੈਨੇਡਾ ਗਿਆਰਾਂ ਹਜ਼ਾਰ ਰੁਪਏ, ਜਸਵਿੰਦਰ ਸਿੰਘ ਨਿਊਜ਼ੀਲੈਂਡ ਗਿਆਰਾਂ ਸੌ ਰੁਪਏ, ਅਮਰੀਕ ਸਿੰਘ ਖੰਨਾ ਪੰਜ ਸੌ ਰੁਪਏ, ਜਸਵੀਰ ਸਿੰਘ ਰਾਜਪੁਰਾ ਸੌ ਰੁਪਏ, ਗੁਪਦਾਨ ਸੌ ਰੁਪਏ, ਗੁਰਸੇਵਕ ਸਿੰਘ ਸੌ ਰੁਪਏ, ਭੋਲੂ ਸਮਰਾਲਾ ਦੋ ਸੌ ਰੁਪਏ, ਗੁਰਮੁਖ ਸਿੰਘ ਪੰਚ ਸੌ ਰੁਪਏ, ਕਸ਼ਮੀਰਾ ਸਿੰਘ ਫੌਜੀ ਪੰਜ ਸੌ ਰੁਪਏ, ਲਖਵਿੰਦਰ ਸਿੰਘ ਸੌ ਰੁਪਏ, ਗੁਪਦਾਨ ਪੰਜ ਸੌ ਰੁਪਏ, ਸਿਕੰਦਰ ਸਿੰਘ ਸੌ ਰੁਪਏ, ਸੰਗਤਾਰ ਸਿੰਘ ਗਿੱਲ ਸਨ of Sarabjit Singh Gill Lala U S A ਵੱਲੋਂ ਅਵਤਾਰ ਸਿੰਘ ਗਿੱਲ ਆਪਣੇ ਪੋਤਰੇ ਦੀ ਖੁਸ਼ੀ ਵਿੱਚ ਦੋ ਲੱਖ ਰੁਪਏ ਸੇਵਾ ਗੁਰੂ ਘਰ ਵਾਸਤੇ ਸੇਵਾ ਕਰਾਉਂਦੇ ਨੇ ਜੀ। waheguru ਚੜ੍ਹਦੀ ਕਲਾ ਵਿੱਚ ਰੱਖੇ ਜੀ। ਹਰਮੀਤ ਸਿੰਘ ਰਣਜੀਤ ਦੋ ਸੌ ਰੁਪਏ, ਗੁਰਦੀਪ ਸਿੰਘ ਡਡਹੇੜੀ ਪੰਜ ਸੌ ਰੁਪਏ, ਮਨਜੀਤ ਕੌਰ, ਹਰਜੀਤ ਕੌਰ, ਅਮਰਜੀਤ ਕੌਰ, ਚੇਤਨ ਕੌਰ, ਜਗਜੀਤ ਕੌਰ ਪੰਜ ਸੌ ਪੰਜ ਰੁਪਏ, ਸੁਖਜਿੰਦਰ ਸਿੰਘ, ਇਹ ਸਾਡੇ ਅੰਕਲ ਗੁਰਪਾਲ ਸਿੰਘ ਸਰਪੰਚ ਦੇ ਜੀ ਪਾਪਾ ਜੀ ਨੇ, ਇਹਨਾਂ ਨੇ ਇਕੱਤੀ ਹਜ਼ਾਰ ਰੁਪਏ ਸੇਵਾ ਦਾਨ ਕਰਾਈ ਜੀ। ਪਾਲ ਸਿੰਘ ਵੱਡਾ ਲਾਣਾ ਸੌ ਰੁਪਏ, ਗੁਰਕੀਰਤ ਸਿੰਘ ਪੰਜਾਹ ਰੁਪਏ, ਅਨਮੋਲਪ੍ਰੀਤ ਸਿੰਘ ਪੰਜਾਹ ਰੁਪਏ, ਕਰਮ ਸਿੰਘ ਸਰਵਰਪੁਰ ਪੰਜ ਸੌ ਰੁਪਏ, ਗੁਰਦੇਵ ਸਿੰਘ ਬਾਗ ਵਾਲੇ ਪੰਜ ਹਜ਼ਾਰ ਰੁਪਈਆ, ਜਸਪ੍ਰੀਤ ਸਿੰਘ ਘਣੂਆ ਦੋ ਸੌ ਰੁਪਏ, ਖੁਸ਼ਵਿੰਦਰ ਕੌਰ ਪੰਜਾਹ ਰੁਪਏ, ਸਾਵਨਪ੍ਰੀਤ ਕੌਰ ਕੈਨੇਡਾ ਇਕੱਤੀ ਸੌ ਰੁਪਏ, ਗੁਰਿੰਦਰ ਸਿੰਘ ਪੰਜ ਸੌ ਰੁਪਏ, ਗੁਪਤਾ ਦੋ ਸੌ ਰੁਪਏ, ਗੁਰਜੋਤ ਸਿੰਘ ਪੰਜਾਹ ਰੁਪਏ, ਡਾਕਟਰ ਬਹਾਦਰ ਸਿੰਘ ਪੰਜ ਸੌ ਰੁਪਏ, ਹਰਮਨ ਸਿੰਘ ਪੰਜਾਹ ਰੁਪਏ, ਨੇਤਰ ਸਿੰਘ ਫੌਜੀ ਇਕੱਤੀ ਸੌ ਰੁਪਏ, ਤੇਜਪਾਲ ਸਿੰਘ ਮੱਲ ਮਾਜਰਾ ਦੋ ਸੌ ਰੁਪਏ, ਮੋਹਨ ਸਿੰਘ ਸੌ ਰੁਪਏ, ਸੁਖਵਿੰਦਰ ਸਿੰਘ ਸੌ ਰੁਪਏ, ਸੁਖਮਨਪ੍ਰੀਤ ਔਜਲਾ ਸੌ ਰੁਪਏ, ਜਗਜੀਤ ਸਿੰਘ ਸੌ ਰੁਪਏ, ਗੁਪਦਾਨ ਚਾਰ ਸੌ ਰੁਪਏ, ਗੁਰਫਤਿਹ ਸਿੰਘ ਸੌ ਰੁਪਏ, ਦਲਵੀਰ ਸਿੰਘ ਸਲੇਮਪੁਰ ਸੌ ਰੁਪਏ, ਸ਼ਿਵਜੋਤ ਸਿੰਘ ਦੋ ਸੌ ਰੁਪਏ, ਸਹਿਜਪ੍ਰੀਤ ਜਸਨੂਰ ਦੋ ਸੌ ਰੁਪਏ, ਸੁਖਜਿੰਦਰ ਸਿੰਘ ਸੌ ਰੁਪਏ, ਮੰਗਤ ਸਿੰਘ ਦੋ ਸੌ ਰੁਪਏ, ਜਸਕਰਨਦੀਪ ਮੱਲ ਮਾਜਰਾ ਸੌ ਰੁਪਏ, ਜਸਵੀਰ ਸਿੰਘ ਐਲ I C ਪੂਰੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਰੁਪਏ, ਬਿੰਦਾ ਬੜੈਚ ਦੋ ਸੌ ਰੁਪਏ, ਗਗਨਦੀਪ ਸਿੰਘ ਦੋ ਸੌ ਰੁਪਏ, ਹਰਦੇਵ ਸਿੰਘ ਕਾਲੀ ਦੋ ਪੰਜ ਸੌ ਰੁਪਏ, ਮਨਵੀਰ ਕੌਰ ਕੈਨੇਡਾ ਪੰਜ ਸੌ ਪੰਜਾਹ ਰੁਪਏ, ਟੇਲਰ ਮਾਨਕੀ ਸੌ ਰੁਪਏ, ਮੇਜਰ ਸਿੰਘ ਭਲਵਾਨ ਦੋ ਸੌ ਰੁਪਏ, ਦੀਦਾਰ ਸਿੰਘ ਸੌ ਰੁਪਏ, ਮਨਜੀਤ ਸਿੰਘ ਟੇਲਰ ਸੌ ਰੁਪਏ, ਸੁੰਦਰਦਾਸ ਦੋ ਸੌ ਰੁਪਏ, ਅਮਨਦੀਪ ਸਿੰਘ ਸੌ ਰੁਪਏ, ਕਰਮਜੀਤ ਸੌ ਰੁਪਏ, ਜਗਮਨਜੋਤ ਸਿੰਘ ਚਲੈਲਾ, ਅਵਤਾਰ ਸਿੰਘ ਦਲੀਪ ਸਿੰਘ ਸਰਪੰਚ ਦਾ ਦੋਹਤਾ ਦੋ ਸੌ ਰੁਪਏ, ਜਗਦੇਵ ਸਿੰਘ ਪੰਜ ਸੌ ਰੁਪਏ, ਅਗਮਵੀਰ ਸੌ ਰੁਪਏ, ਦਵਿੰਦਰਵੀਰ ਸੌ ਰੁਪਏ, ਗੁਪਤ ਸੇਵਾ ਇਕਵੰਜਾ ਸੌ, ਜਪਕੀਰਤ ਦੋ ਸੌ ਰੁਪਏ, ਅਰਸ਼ਦੀਪ ਸੌ ਰੁਪਏ, ਫਤਿਹ ਵੀ ਫਤਿਹ ਸਿੰਘ ਸੌ ਰੁਪਏ, ਕਰਨਵੀਰ ਕੌਰ ਸੌ ਰੁਪਏ, ਕਮਲਜੀਤ ਕੌਰ ਪੰਜ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਹਰਲੀਨ ਕੌਰ ਪੰਜਾਹ ਰੁਪਏ, simran ਕੌਰ ਗੜੀ ਪੰਜਾਹ ਰੁਪਏ, ਰਵਿੰਦਰ ਸਿੰਘ ਸੰਗਤਪੁਰਾ ਦੋ ਸੌ ਰੁਪਏ, ਗੁਪਤ ਸੇਵਾ ਪੰਜ ਸੌ ਰੁਪਏ, ਗੁਰਚਰਨ ਸਿੰਘ ਗਿਆਰਾਂ ਸੌ ਰੁਪਏ, ਤਾਰਾ ਸਿੰਘ ਉਟਾਲ ਦੋ ਸੌ ਰੁਪਏ, ਸੁਰਮੁਖ ਸਿੰਘ ਮਿਸਤਰੀ ਸੌ ਰੁਪਏ, ਪੂਨਮ ਰਾਣੀ ਸੌ ਰੁਪਏ, ਗੁਪਤਦਾਨ ਸੌ ਰੁਪਏ, ਬਚਿੱਤਰ ਸਿੰਘ ਪੰਜ ਸੌ ਰੁਪਏ, ਫਤਿਹਵੀਰ ਸਿੰਘ ਮੱਲ ਮਾਜਰਾ ਸੌ ਰੁਪਏ, ਸਤਵਿੰਦਰ ਸਤਵਿੰਦਰ ਸਿੰਘ ਕੈਨੇਡਾ ਪੰਜ ਸੌ ਰੁਪਏ, ਗੁਪਤਦਾਨ ਪੰਜ ਸੌ ਰੁਪਏ, ਮਿਸਤਰੀ ਪਾਲ ਸਿੰਘ ਪੰਜ ਸੌ ਰੁਪਏ, ਤੇਗਵੀਰ ਸਿੰਘ ਪੋਤਰਾ ਸੁਰਮੁਖ ਸਿੰਘ ਪੰਚ ਕੈਨੇਡਾ ਇਕੱਤੀ ਸੌ ਰੁਪਏ, ਅਵਲੀਨ ਕੌਰ ਇਕਵੰਜਾ ਸੌ ਰੁਪਏ, ਸੌਰੀ ਇਕਵੰਜਾ ਸੌ ਰੁਪਏ, ਅਵਲੀਨ ਕੌਰ ਉਟਾਲ ਸੌ ਰੁਪਏ, ਸੁਖਦੀਪ ਸਿੰਘ ਸਨ of Gurmukh Singh ਇਕੱਤੀ ਸੌ ਰੁਪਏ, ਗੁਪਤਦਾਨ ਗਿਆਰਾਂ ਸੌ ਰੁਪਏ, ਮਹਿਕ ਸਿੰਘ ਸੌ ਰੁਪਏ, ਧਰਮਿੰਦਰ ਸਿੰਘ ਸੌ ਰੁਪਏ, ਅਵਤਾਰ ਸਿੰਘ ਸੰਗਤਪੁਰਾ ਪੰਜ ਸੌ ਰੁਪਏ, ਗੁਲਰਾਜ ਸਿੰਘ ਸੌ ਰੁਪਏ, ਏਕਮਜੋਤ ਕੌਰ ਸੌ ਰੁਪਏ, ਕੁਲਵੰਤ ਸਿੰਘ ਸੌ ਰੁਪਏ, ਜਗਜੀਤ ਸਿੰਘ ਪੰਜਾਹ ਰੁਪਏ, ਮਿਸਤਰੀ ਬਾਵਾ ਸਿੰਘ ਦੀ ਪੁੱਤਰੀ ਗੋਲਡੀ ਜੀ ਯਾਦ ਵਿੱਚ ਦੋ ਸੌ ਰੁਪਏ, ਰਵਿੰਦਰਪਾਲ ਸਿੰਘ ਜਟਾਣਾ ਇਕੱਤੀ ਹਜ਼ਾਰ ਰੁਪਏ, ਭਾਗ ਸਿੰਘ ਮੰਡਸ਼ੇਰੀਆਂ ਗਿਆਰਾਂ ਸੌ, ਭਮੱਦੀ ਤੋਂ ਸੇਵਾ ਪੰਜ ਸੌ ਰੁਪਏ ਜੀ, ਬਬਲਾ ਪੰਜਾਹ ਰੁਪਏ, ਜਸਕੀਰਤ ਮਨਜੋਤ ਸਿੰਘ ਗਿਆਰਾਂ ਸੌ ਰੁਪਏ, ਪਰਮਿੰਦਰ ਸਿੰਘ ਗਿਆਰਾਂ ਸੌ, ਹਰਨੇਕ ਸਿੰਘ ਪੰਜ ਸੌ, ਸਵਰਗੀ ਮਿਸਤਰੀ ਪਾਲ ਸਿੰਘ ਦਾ ਪੜੋਤਾ ਕੁਲਜੀਤ ਸਿੰਘ ਚੀਨੂ ਕੈਨੇਡਾ ਤੋਂ ਇੱਕੀ ਹਜ਼ਾਰ ਰੁਪਏ, ਕਰਨਦੀਪ ਸਿੰਘ ਪੰਜ ਸੌ ਰੁਪਏ, ਗੋਲਡੀ ਮੱਲ ਮਾਜਰਾ ਸੌ ਰੁਪਏ, ਨਵਜੋਤ ਸਿੰਘ ਸੰਗਤਪੁਰਾ ਦੋ ਸੌ ਰੁਪਏ, ਗੁਰਵਿੰਦਰ ਸਿੰਘ ਰਸੂਲੜਾ ਦੋ ਸੌ ਰੁਪਏ, ਮਿਹਰਦੀਪ ਸਿੰਘ ਬਰਵਾਲੀ ਸੌ ਰੁਪਏ। waheguru ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਸ ਤੋਂ ਉਪਰੰਤ ਸੰਗਤ ਨੂੰ ਸਿੱਖ ਇਤਿਹਾਸ ਨਾਲ ਨਿਹਾਲ ਕਰਨਗੇ ਜੀ ਹੁਣ ਇੰਟਰਨੈਸ਼ਨਲ ਢਾਡੀ ਜੱਥਾ ਭਾਈ ਚਰਨ ਸਿੰਘ ਆਲਮਗੀਰ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿਹੜੇ ਵੀਰਾਂ ਨੇ ਬਾਹਰ ਦਸਤਾਰ ਕੋਚ ਦੀ ਸੇਵਾ ਨਿਭਾਈ ਹੈ ਜੀ, ਉਹਨਾਂ ਦਾ ਸਨਮਾਨ ਕਰਨਗੇ ਜੀ। ਆਜੋ ਜੀ ਵੀਰ, ਕੱਲਾ ਕੱਲਾ ਆਜੋ ਵੀਰੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਆਜੋ ਆਜੋ। ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਗੁਰਤੇਜ ਸਿੰਘ ਤੇਜੀ, ਜੋ ਕਿ ਸਾਡੇ ਘੁਮਰਾਲੀ ਸਿੱਖਾਂ ਪਿੰਡ ਤੋਂ ਹੀ ਹੈ ਜੀ, ਦਸਤਾਰ ਕੋਚ, ਉਹਨਾਂ ਨੂੰ ਵੀ ਸਨਮਾਨ ਕਰੋ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਉੱਚੀ ਕਲਗੀ ਵਾਲੇ ਸਤਿਗੁਰ ਦਸਵੇਂ ਪਾਤਸ਼ਾਹ, ਉੱਚੀ ਕਲਗੀ ਵਾਲੇ ਸਤਿਗੁਰ ਦਸਵੇਂ ਪਾਤਸ਼ਾਹ, ਤੇਰਾ ਜੁਗ ਜੁਗ ਹੋਵੇ, ਤੇਰਾ ਜੁਗ ਜੁਗ ਹੋਵੇ ਰਾਜ ਜੀ ਸਵਾਇਆ। ਇਸ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਇਸ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਸੋਹਣਾ ਰੂਪ ਧਾਰ ਕੇ, ਸੋਹਣਾ ਰੂਪ ਧਾਰ ਕੇ ਦੁਨੀਆ ਦੇ ਵਿੱਚ ਆਇਆ। ਬੂਟਾ ਸਿੱਖੀ ਵਾਲਾ ਜੀ ਸੁੱਕਦਾ ਤੇ ਵੇਖ ਕੇ, ਬੂਟਾ ਸਿੱਖੀ ਮਈ, ਬੂਟਾ ਸਿੱਖੀ ਵਾਲਾ ਸੀ ਸੁੱਕਦਾ ਤੇ ਵੇਖ ਕੇ, ਖੂਨ ਡੋਲ ਸਹਿਵਾ, ਖੂਨ ਡੋਲ ਸਹਿਵਾ ਹਰਾ ਤੈਂ ਕਰਾਇਆ। ਬੇੜਾ ਧਰਮ ਵਾਲਾ ਜੀ ਡੁੱਬਦਾ ਤੈਂ ਵੇਖ ਕੇ, ਬੇੜਾ ਧਰਮ ਵਾਲਾ ਜੀ ਡੁੱਬਦਾ ਤੈਂ ਵੇਖ ਕੇ, ਉਹ ਮੋਢਾ ਲਾ ਕੇ ਸਾਹਿਬਾ ਪਾਰ ਤੈਂ ਲਗਾਇਆ।
ਇਸ ਦੁਨੀਆ ਉੱਤੋਂ ਪੁੱਤਰ ਚਾਰੇ ਵਾਰ ਕੇ, ਇਸ ਦੁਨੀਆ ਉੱਤੋਂ ਪੁੱਤਰ ਚਾਰੇ ਵਾਰ ਕੇ, ਬਲੀਦਾਨ ਮਾਤਾ ਬਲੀਦਾਨ ਮਾਤਾ ਪਿਤਾ ਦਾ ਕਰਾਇਆ।